ਸਹਾਰਾ ਅਸੀਂ ਲਿਆ ਤੇ ਕਾਨੂੰਨ ਦੇ ਮਾਧਿਅਮ ਦੇ ਨਾਲ ਤਿੰਨ ਕੇਸ ਪਹਿਲੋਂ ਜਿੱਤੇ ਨੇ ਤੇ ਗਾਂਹ ਵੀ ਜਿੱਤੇ।
ਸਨਾਤਨ ਧਰਮ ਸਭਾ ਸ਼ਿਵ ਮੰਦਿਰ ਬਾਗਲਾ ਟਰਸਟ ਬੋਲ ਰਿਹਾ। ਸਾਡਾ ਮੰਦਿਰ ਸਾਡੇ ਬਜ਼ੁਰਗਾਂ ਨੇ, ਫੋਰ ਫਾਦਰ ਨੇ ਬਣਾਇਆ ਸੀ 1978 ਤੋਂ ਪਹਿਲਾਂ। 1978 ਚ ਮੈਂ ਇਹਦਾ ਦੇਖਿਆ ਕਿ ਕੁਛ ਸੰਭਾਲ ਸਭਾ ਚਾਹੀਦੀ ਹੈ, ਇੱਕ ਟਰਸਟ ਬਣਾਇਆ ਮੈਂ। ਉਹਦੇ ਮੈਂਬਰ ਕੁਛ ਮਰ ਗਏ, ਕੁਛ ਅੱਗੇ ਪਿੱਛੇ ਹੋ ਗਏ। ਫਿਰ ਮੈਂ 2005 ਚ ਨਵਾਂ ਟਰਸਟ ਬਣਾਇਆ। ਉਹ ਵੀ ਮੈਂਬਰ ਜਿਹੜੇ ਹੈਗੇ ਆ, ਮਤਲਬ ਨਹੀਂ ਰਹੇ। ਫਿਰ ਮੈਂ 2015 ਚ ਦੁਬਾਰਾ ਟਰਸਟ ਬਣਾਇਆ, ਬਲਵਿੰਦਰ ਸਿੰਘ ਬਿੱਲੇ ਨੂੰ ਲੈ ਕੇ ਪ੍ਰਧਾਨ ਬਣਾਇਆ ਮੈਂ ਉਹਨੂੰ। ਲੇਕਿਨ ਇਹਨੇ ਪ੍ਰਧਾਨ ਬਣਦੇ ਹੀ ਮੇਰੇ ਉੱਪਰ ਨੋਟਿਸਬਾਜ਼ੀਆਂ, ਤੋੜ ਭੰਨ ਮੰਦਰ ਦੀ ਸ਼ੁਰੂ ਕਰਤੀ। ਮਤਲਬ 2 ਮਹੀਨੇ ਬਾਅਦ ਇਹਨੇ ਸਾਡੇ ਅੱਠ ਮੰਦਰ ਤੋੜਤੇ। ਅੱਜ ਵੀ ਉੱਥੇ ਨਿਸ਼ਾਨ ਬਾਕੀ ਹੈ, ਮੰਦਰ ਨਹੀਂ ਹੈਗੇ। ਆਪਣੀਆਂ ਮਨਮਰਜ਼ੀਆਂ ਕਰਦਾ, ਅਸੀਂ ਜਾਂਦੇ ਹਾਂ, ਸਾਨੂੰ ਗਾਲਾਂ ਕੱਢਦਾ ਹੈ। ਕਹਿੰਦਾ ਤੁਸੀਂ ਹੈ ਕੌਣ ਹੋ? ਮੰਦਰ ਹੀ ਮੇਰਾ ਹੈ, ਮੇਰੇ ਬਜ਼ੁਰਗਾਂ ਦਾ ਹੈ। ਇਹਨੂੰ ਪੁੱਛੋ ਤੇਰੇ ਬਜ਼ੁਰਗਾਂ ਦਾ ਜਾਂ ਤੇਰੀ ਜਾਇਦਾਦ ਹੈ, ਸਾਨੂੰ ਕੋਈ ਕਾਗਜ਼ ਤੇ ਦਿਖਾ ਦੇ। ਇਹਦੇ ਕੋਲ ਕੁਛ ਨਹੀਂ ਹੈਗਾ। ਆਪਣੀਆਂ ਬਦਮਾਸ਼ੀਆਂ ਕਰਦਾ ਪਿਆ, ਮੰਦਰ ਤੋਂ ਜੋ ਇਕੱਠਾ ਹੁੰਦਾ ਕੱਢ ਕੇ ਲੈ ਜਾਂਦਾ ਘਰ। ਇਹ ਗੱਲ ਤੇ ਆ ਪਤਾ ਮੇਨ ਮੁੱਦਾ ਹੈਗਾ ਬਲਵਿੰਦਰ ਸਿੰਘ ਨੂੰ ਬਾਹਰ ਕੱਢਣ ਦਾ ਸਾਡਾ ਬਿੱਲੇ ਦੇ।
ਬਿੱਲੇ ਨੂੰ ਲੈ ਕੇ ਕੌਣ ਆਇਆ ਜੀ?
ਕਿਹਨੂੰ? ਬਲਵਿੰਦਰ ਸਿੰਘ ਬਿੱਲੇ ਨੂੰ? ਉਹ ਮੈਨੂੰ ਕਿਸੇ ਬੰਦੇ ਨੇ ਕਿਹਾ, ਮੈਂ ਲੈ ਆਇਆ ਇਹਨੂੰ। 2 ਮਹੀਨੇ ਬਾਅਦ ਹੀ ਇਹਨੇ, ਇਹ 2015 ਚ ਬਣਾਇਆ ਇਹਨੂੰ। ਇਹਨੇ 2 ਮਹੀਨੇ ਬਾਅਦ ਹੀ ਨੋਟਿਸਬਾਜ਼ੀਆਂ, ਝਗੜੇ ਮਿਲਣਾ ਸ਼ੁਰੂ ਕਰਤੇ, ਬਾਊ ਤੂੰ ਆਇਆ ਤੇ ਤੂੰ ਹੈ ਨਹੀਂ। ਤੇ ਮੰਦਰ ਤੋੜ ਤੇ ਬੇਅਦਬੀਆਂ ਸ਼ੁਰੂ ਕਰਤੀਆਂ, ਆਪਣੀ ਮਨਮਰਜ਼ੀਆਂ ਕਰਦਾ ਹੈ। ਜੋ ਮੰਦਰ ਦੇ ਪੈਸੇ ਲੈਂਦਾ, ਇਕੱਠੇ ਕਰਕੇ ਘਰ ਲੈ ਜਾਂਦਾ।
ਉਹ ਕਹਿੰਦਾ ਕਿ ਗੋਲਕ ਦਾ ਜੇ 3 ਲੱਖ ਰੁਪਏ ਉਹ ਵੀ ਕਢਾਇਆ।
ਉਹਦੇ ਵਿੱਚ ਸਿਆ ਅਕਾਊਂਟ ਸੀਗਾ ਸਾਡੇ, ਕਢਾ ਕੇ ਲੈ ਗਿਆ। ਮੰਦਰ ਦੀ ਗੋਲਕਾਂ ਦੇ ਪੈਸੇ ਜਿਹੜੇ ਕਿ ਹਰ ਦਸਵੇਂ ਦਿਨ ਕੱਢ ਕੇ ਲੈ ਜਾਂਦਾ ਹੈ, ਰਾਤੀ ਆਉਂਦਾ, ਅੱਧੀ ਰਾਤੀ ਕਰਕੇ ਲੈ ਜਾਂਦਾ। ਉਹਦਾ ਕੋਈ ਮਾਲੀ ਵਾਸ ਨਹੀਂ, ਕੋਈ ਸਾਨੂੰ ਹਿਸਾਬ ਨਹੀਂ ਦਿੰਦਾ।
ਜਿਹੜੀ ਸੰਸਥਾ ਬਣਾਈ ਸੀ, ਉਹਦੀ ਮੰਨਦੇ ਨਹੀਂ ਪਏ ਬਿੱਲੇ ਸਾਹਿਬ।
ਬਿਲਕੁਲ।
ਤੇ ਮੰਦਰ ਹੈਗੇ ਕਿੱਥੇ ਆ?
ਇਹ ਮੰਦਰ ਅੱਗੇ ਹੈ ਜੀ।
ਥੋੜਾ ਦੱਸੋ ਨਾ।
ਇਹ ਗੋਬਿੰਦ ਨਗਰ ਦੇ ਸਾਹਮਣੇ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ, ਕਾਰਵਾਈ ਦੀ ਮੰਗ?
ਪ੍ਰਸ਼ਾਸਨ ਨੂੰ ਚਿੱਠੀਆਂ ਬੜੀ ਦਿੱਤੀਆਂ, ਹੁਣ ਵੀ ਅਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ, ਮਹੀਨਾ 15 ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਹੁੰਦੀ।
ਇਹਨਾਂ ਦਾ ਹੈਂਡਲ ਕਰਦੇ ਪਏ ਹੋ। ਕੀ ਮਾਮਲਾ ਪੂਰਾ ਹੈਗਾ ਵਾ ਜੀ? ਬਿੱਲੇ ਨੂੰ ਕਹਿੰਦੇ ਕਿ ਪਾਰਟੀ ਤੋਂ ਬਾਹਰ ਕੱਢ ਦਿੱਤਾ ਗਿਆ ਸੰਸਥਾ ਤੋਂ, ਪਰ ਉਹ ਆਪਣੀ ਸੰਸਥਾ ਖੜੀ ਕਰਕੇ ਬੈਠੇ।
ਸਭ ਤੋਂ ਪਹਿਲਾਂ ਮੈਂ ਸਾਰੀ ਆਈ ਹੋਈ ਸਾਧ ਸੰਗਤ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਜੀ, ਰਾਮ ਰਾਮ ਹੈ ਜੀ ਸਾਰਿਆਂ ਨੂੰ, ਸਾਰਿਆਂ ਦੇ ਇੱਥੇ ਜੀ ਆਇਆਂ ਨੂੰ ਹੈ। ਇਹ ਜਿੰਨੇ ਜਣੇ ਵੀ ਇੱਥੇ ਆਏ ਨੇ, ਇਹ ਮੰਦਰ ਦੇ ਜਾਂ ਮੰਦਰ ਦੇ ਵਿੱਚ ਸ਼ਰਧਾ ਰੱਖਣ ਵਾਲੇ ਆ, ਠੀਕ ਹੈ, ਉਹ ਸਾਰੇ ਜਣੇ ਆਏ ਨੇ ਜਿਨ੍ਹਾਂ ਨੂੰ ਇਹ ਪੀੜ ਹੋ ਰਹੀ ਆ, ਉਹਨਾਂ ਦੇ ਦਿਲ ਵਿੱਚ ਪੀੜ ਹੈ ਕਿ ਮੰਦਰ ਦੇ ਵਿੱਚ ਬਹੁਤ ਜਿਹੜੀਆਂ ਬੇਹੁਰਮਤੀਆਂ ਹੋ ਰਹੀਆਂ ਵਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਡੱਕਿਆ ਜਾਵੇ। ਤੇ ਜੋ ਮੈਨੂੰ ਬਾਗਲਾ ਜੀ ਕੋਲ ਪਤਾ ਲੱਗਾ, ਜੇ ਮੈਂ ਤੁਹਾਨੂੰ ਉਹਦੀ ਬਰੀਫ ਸਟੋਰੀ ਦੱਸਣਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਤੇ ਇਹ ਹੈ ਕਿ ਇਹ ਜਿਹੜੀ ਸਾਰੀ ਦੀ ਸਾਰੀ ਪ੍ਰਾਪਰਟੀ ਹੈਗੀ ਆ, 742 ਗਜ, 1 ਕਨਾਲ ਜਿਹੜੀ 9 ਮਰਲੇ ਕਹਿ ਰਹੇ ਨੇ, ਉਹ ਸਾਰੀ ਦੀ ਸਾਰੀ ਬਾਗਲਾ ਪਰਿਵਾਰ ਦੀ ਪ੍ਰਾਪਰਟੀ ਹੈਗੀ ਆ।
ਪ੍ਰਾਈਵੇਟ ਪ੍ਰਾਪਰਟੀ ਹੈ ਜੀ ਇਹ, ਇਹ ਨਾ ਕਿ ਕਿਸੇ ਦੀ ਹੋਰ ਪ੍ਰਾਪਰਟੀ ਹੈ ਜਾਂ ਇਹਦਾ ਕੋਈ ਹੋਰ ਕੋਈ ਵਾਰਸ ਹੈਗਾ ਵਾ। ਇਹਨਾਂ ਦੇ ਪਿੱਛੋਂ ਫੋਰ ਫਾਦਰਸ ਨੇ ਜਾਂ ਪਿੱਛੋਂ ਪੁਰਖਿਆਂ ਨੇ ਇੱਥੇ ਕੀ ਕੀਤਾ ਕਿ ਆਪਣੇ ਪੂਜਾ ਕਰਨ ਵਾਸਤੇ ਇੱਥੇ ਇੱਕ ਸ਼ਿਵ ਮੰਦਿਰ ਬਣਾਇਆ ਸੀਗਾ। ਸ਼ਿਵ ਮੰਦਿਰ ਬਣਾਉਣ ਦੇ ਨਾਲ ਜਿਵੇਂ ਜਿਵੇਂ ਇਸ ਇਲਾਕੇ ਦੀ ਆਬਾਦੀ ਵੱਧਦੀ ਗਈ ਹੈ, ਜਿਵੇਂ ਜਿਵੇਂ ਆਬਾਦੀ ਵੱਧਦੀ ਗਈ, ਤਿਵੇਂ ਤਿਵੇਂ ਇਸ ਲੋਕਾਂ ਦੀ ਸ਼ਰਧਾ ਵਿੱਚ ਆਉਂਦੀ ਗਈ। ਸ਼ਰਧਾ ਵਧਣ ਦੇ ਕਰਕੇ ਇੱਥੇ ਮੰਦਿਰ ਦਾ ਜ਼ਿਆਦਾ ਦਾ ਵਿਸਤਾਰ ਹੁੰਦਾ ਗਿਆ। ਇਹਦੇ ਵਿੱਚ ਬਾਊ ਜੀ ਨੇ, ਜਿਹੜੇ ਬਾਗਲਾ ਟਰਸਟ ਦੇ ਚੇਅਰਮੈਨ ਨੇ, ਇਹਨਾਂ ਨੇ 1978 ਵਿੱਚ ਵੀ ਇੱਕ ਟਰਸਟ ਬਣਾਇਆ ਸੀਗਾ, ਜਿਨ੍ਹਾਂ ਨੂੰ ਬਾਗਲਾ ਟਰਸਟ ਮੇਨ ਨਾਂ ਸੀਗਾ ਬਾਗਲਾ ਟਰਸਟ, ਇਹ ਚੇਅਰਮੈਨ ਸੀਗੇ। ਉਸ ਟਰਸਟ ਦੀ ਸਭ ਤੋਂ ਪਹਿਲੀ ਸ਼ਰਤ ਹੈਗੀ ਸੀਗੀ ਕਿ ਇਸ ਮੰਦਿਰ ਨੂੰ ਚਲਾਉਣ ਵਾਸਤੇ ਬਾਗਲਾ ਟਰਸਟ ਦਾ ਚੇਅਰਮੈਨ ਦਾ ਹਮੇਸ਼ਾ ਹੀ ਰਹਿਣਾ ਜ਼ਰੂਰੀ ਹੋਏਗਾ। ਜਾਂ ਤਾਂ ਬਾਗਲਾ ਟਰਸਟ ਦੇ ਪਰਿਵਾਰ ਦਾ ਕੋਈ ਮੈਂਬਰ ਇਹਨਾਂ ਤੋਂ ਬਾਅਦ ਕੋਈ ਆਏਗਾ ਤੇ ਜਾਂ ਹੋਰ ਕੋਈ ਹੋਏਗਾ। ਟਰਸਟ ਚੇਅਰਮੈਨ ਕਦੀ ਨਹੀਂ ਬਦਲਿਆ ਜਾਏਗਾ। ਹਾਂ, ਪ੍ਰਧਾਨ ਬਦਲੇ ਜਾਣਗੇ, ਇਹਦੇ ਮੈਂਬਰ ਬਦਲੇ ਜਾਣਗੇ, ਇਹ ਸਾਰਾ ਕੁਝ ਹੋਏਗਾ। ਇਹਦੇ ਵਿੱਚ ਇਹਨੇ 2005 ਵਿੱਚ ਵੀ ਮੈਂਬਰ ਬਣਾਇਆ, ਕਿਉਂਕਿ ਕਈ ਮੈਂਬਰ ਜਿਹੜੇ ਸੀਗੇ ਓਲਡ ਏਜ ਹੋਣ ਕਰਕੇ ਚਲੇ ਗਏ ਜਾਂ ਜਿਨ੍ਹਾਂ ਦੀ ਸੇਵਾ ਨਹੀਂ ਕਰ ਸਕਦੇ ਸੀ, ਉਹਨਾਂ ਨੇ ਜਵਾਬ ਦੇ ਦਿੱਤਾ। ਹੋਰ ਮੈਂਬਰ ਆਏ, ਸੇਵਾ ਨਿਭਾਉਂਦੇ ਗਏ, ਸੇਵਾ ਨਿਭਾਉਂਦੇ ਚਲੇ ਗਏ। 2015 ਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਫਿਰ ਇੱਕ ਕਿਹਾ ਕਿ ਨਹੀਂ, ਇਹਦੀ ਹੋਰ ਸੰਭਾਲ ਹੋਣੀ ਚਾਹੀਦੀ ਹੈ। ਇਹਨਾਂ ਨੇ ਇੱਕ ਬਲਵਿੰਦਰ ਸਿੰਘ ਬਿੱਲਾ ਨਾਂ ਦੇ ਸ਼ਖਸ ਨੂੰ ਮੰਦਿਰ ਦੀ ਪ੍ਰਧਾਨਗੀ ਵਾਸਤੇ ਅਹੁਦਾ ਦਿੱਤਾ ਕਿ ਤੁਸੀਂ ਸਾਰੇ ਰਲ ਮਿਲ ਕੇ ਆਪਾਂ ਇਹਨੂੰ ਪ੍ਰਧਾਨਗੀ, ਇਹ ਮਤਲਬ ਕਰੀਏ, ਆਪਾਂ ਸਾਰਾ ਪ੍ਰਧਾਨਗੀ ਕਰੋ, ਸੇਵਾ ਕਰੋ ਰਲ ਮਿਲ ਕੇ, ਕਿਉਂਕਿ ਮੈਂ ਓਲਡ ਏਜ ਹੈ, ਮੈਂ ਬਹੁਤੀ ਸੇਵਾ ਨਹੀਂ ਕਰ ਸਕਦਾ। ਇਹਨਾਂ ਨੇ ਬਿੱਲੇ ਨੂੰ ਪ੍ਰਧਾਨ ਬਣਾਤਾ ਜੀ। ਬਿੱਲੇ ਦੇ ਪ੍ਰਧਾਨ ਬਣਨ ਦੇ ਬਾਅਦ ਕੀ ਹੁੰਦਾ ਵਾ, ਜੋ ਬਾਗਲਾ ਟਰਸਟ ਕਹਿ ਰਿਹਾ ਵਾ, ਉਹ ਬਿੱਲੇ ਦੇ ਪ੍ਰਧਾਨ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਤੇ ਜਿਹੜਾ ਅਕਾਊਂਟ ਵਿੱਚ ਟਰਸਟ ਦੇ ਪੈਸੇ ਪਏ ਸੀਗੇ 3 ਲੱਖ ਰੁਪਈਆ, ਉਹਦੇ ਬਾਰੇ ਮਤਲਬ ਬਿੱਲਾ ਆਪਣੇ ਆਪ ਹੀ ਕਢਾ ਕੇ ਲੈ ਜਾਂਦਾ ਵਾ। ਕਿਸੇ ਬਾਗਲਾ ਟਰਸਟ ਦੇ ਮੈਂਬਰ ਕੋਲੋਂ, ਕਿਸੇ ਵੀ ਚੇਅਰਮੈਨ ਦੇ ਕੋਲੋਂ ਬਾਗਲਾ ਉਹਨੇ ਕਿਸੇ ਮਨਜ਼ੂਰੀ ਨਹੀਂ ਲਈ। ਚਲੋ ਮਨਜ਼ੂਰੀ ਲਈ, ਠੀਕ ਆ, ਪ੍ਰਧਾਨ ਆ, ਪ੍ਰਧਾਨ ਦੇ ਉੱਤੇ ਲੈ ਗਿਆ, ਲੇਕਿਨ ਉਹਦਾ ਹਿਸਾਬ ਦੇਣਾ ਬਣਦਾ ਸੀ ਉਸ 3 ਲੱਖ ਦਾ। ਜਦੋਂ ਇਹਨੂੰ ਇਹ ਹਿਸਾਬ ਬਾਰੇ ਪੁੱਛਿਆ ਗਿਆ, ਬਜਾਏ ਹਿਸਾਬ ਦੇਣ ਦੇ ਇਹਨੇ ਲੜਨਾ ਸ਼ੁਰੂ ਕਰ ਦਿੱਤਾ, ਲੜਾਈਆਂ ਪਾਉਣੀਆਂ ਸ਼ੁਰੂ ਕਰਤੀਆਂ ਚੇਅਰਮੈਨ ਸਾਹਿਬ ਨਾਲ, ਦੂਸਰੇ ਪਰਿਵਾਰ ਦੇ ਨੇ। ਉਹਨੇ ਕਿਹਾ ਕਿਸੇ ਨੂੰ ਤੁਹਾਨੂੰ ਇੱਥੇ ਵੜਨ ਨਹੀਂ ਦਿੱਤਾ ਜਾਏਗਾ, ਮੈਂ ਇਹ ਜੋ ਕਰਨਾ ਮੈਂ ਕਰਾਂਗਾ, ਕਿਉਂਕਿ ਇਹ ਕਾਫੀ ਪੋਲੀਟੀਕਲ ਜਿਹੜੇ ਹੈਗੇ ਆ ਸਬੰਧ ਹੈਗੇ ਆ, ਹੋਰ ਵੀ ਅਨਸਰਾਂ ਦੇ ਸਬੰਧ ਹੈਗੇ, ਠੀਕ ਹੈ, ਜਿਹੜੇ ਕਿ ਅਕਸਰ ਮੂਡ ਉਹਨਾਂ ਦਾ ਲੜਾਈ ਝਗੜੇ ਦੇ ਹੀ ਰਹਿੰਦਾ ਵਾ। ਠੀਕ ਹੈ ਜੀ।
ਮੰਗ ਕੀ ਕਰਦੇ ਵਕੀਲ ਸਾਹਿਬ?
ਸਰ, ਮੈਂ ਥੋੜੇ ਜਿਹਾ ਦੱਸ ਲੈਣ ਦਿਓ ਜੀ, ਮੰਗ ਤੁਹਾਨੂੰ ਸਾਰੀ ਦੱਸਾਂਗੇ। ਮੰਗ ਤਾਂ ਸਾਡੀ ਇਹੋ ਹੈਗੀ ਆ ਕਿ ਉੱਥੇ ਜੋ ਸਭ ਤੋਂ ਪਹਿਲਾਂ ਰਹਿ ਗਏ, ਉੱਥੇ ਮੂਰਤੀਆਂ ਤੋੜੀ ਗਈਆਂ। ਮੂਰਤੀਆਂ ਕਿਉਂ ਤੋੜੀਆਂ ਗਈਆਂ ਵਾ? ਉਹਦੇ ਕੀ ਇਹਦਾ ਪ੍ਰਸਾਰ ਕਰਨਾ ਵਾ, ਪ੍ਰਚਾਰ ਦਾ ਹੋਰ ਪ੍ਰਚਾਰ ਕਰਨਾ, ਇਹਨੂੰ ਮੰਦਿਰ ਨੂੰ ਵਧਾਉਣਾ ਵਾ, ਪਰ ਬਜਾਏ ਵਧਾਉਣ ਦੇ, ਠੀਕ ਹੈ ਜੀ, ਉੱਥੇ ਬੇਹੁਰਮਤੀਆਂ ਕੀਤੀਆਂ ਗਈਆਂ, ਕਿਉਂਕਿ ਜਦੋਂ ਵੀ ਕੋਈ ਮੰਦਿਰ ਦੀ ਮੂਰਤੀ ਤੋੜੀ ਜਾਂਦੀ ਹੈ, ਠੀਕ ਹੈ ਜੀ, ਹਿੰਦੂ ਧਰਮ ਦੇ ਵਿੱਚ ਉਹਨੂੰ ਬੜੇ ਸਲੀਕੇ ਨਾਲ, ਉਹਨੂੰ ਬੜੇ ਤਰੀਕੇ ਨਾਲ ਤੋੜਿਆ ਜਾਂਦਾ ਵਾ। ਉਹਦਾ ਵਿਧੀ ਵਿਧਾਨ ਹੈਗਾ ਵਾ, ਸਾਰਾ ਕੁਝ ਹੈਗਾ ਵਾ, ਜੋ ਮੈਂ ਪੰਡਤਾਂ ਕੋਲ ਪੁੱਛਿਆ ਵਾ, ਸਾਰੇ ਕੋਲ ਹੋਰਨਾਂ ਕੋਲ ਪੁੱਛਿਆ ਵਾ, ਲੇਕਿਨ ਇਦਾਂ ਦੀ ਕੋਈ ਵੀ ਉੱਥੇ ਕਾਰਵਾਈ ਨਹੀਂ ਹੋਈ। ਜੇ ਉੱਥੇ ਕੋਈ ਮੂਰਤੀ ਸਥਾਪਿਤ ਕੀਤੀ ਜਾਂਦੀ ਆ, ਉਹਦੀ ਪ੍ਰਾਣ ਪ੍ਰਤਿਸ਼ਠਾ ਹੁੰਦੀ ਹੈ, ਜਿਵੇਂ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਅਯੋਧਿਆ ਵਿੱਚ ਹੋਈ ਆ, ਇਸੇ ਤਰ੍ਹਾਂ ਦੀ ਭਾਵੇਂ ਛੋਟਾ ਲੈਵਲ ਤੇ ਕੋਈ ਪ੍ਰੋਗਰਾਮ ਹੋਵੇ ਜਾਂ ਇਸ ਲੈਵਲ ਦਾ ਕੋਈ ਪ੍ਰੋਗਰਾਮ ਹੋਇਆ, ਖੰਡਿਤ ਮੂਰਤੀਆਂ ਦੀ ਅੱਜ ਵੀ ਉੱਥੇ ਪੂਜਾ ਹੋ ਰਹੀ ਹੈ। ਉੱਥੇ ਇੱਕ ਪੁਰਾਣਾ ਪਿੱਪਲ ਸੀਗਾ। ਹਿੰਦੂ ਧਰਮ ਦੇ ਵਿੱਚ ਪਿੱਪਲ ਦੀ ਬਹੁਤ ਜ਼ਿਆਦਾ ਆਸਥਾ ਹੈਗੀ ਆ, ਲੇਕਿਨ ਉਸ ਪਿੱਪਲ ਨੂੰ ਵੀ ਉੱਥੋਂ ਗਾਇਬ ਕਰਤਾ ਗਿਆ।
ਕਈ ਹੱਥ ਕੰਡੇ ਵਰਤੇ ਆ ਉਸ ਪਿੱਪਲ ਨੂੰ ਉੱਥੋਂ ਹਟਾਉਣ ਵਾਸਤੇ।
ਕਹਿ ਸਕਦੇ ਬੇਅਦਬੀ ਕੀਤੀ ਗਈ ਹੈ ਜੀ?
ਬਿਲਕੁਲ ਜੀ, ਪਿੱਪਲ ਦੀ ਬੇਅਦਬੀ ਕੀ ਹੈ। ਪਿੱਪਲ ਦਾ ਹਿੰਦੂ ਧਰਮ ਦੇ ਵਿੱਚ ਬਹੁਤ ਅਹਿਮ ਸਥਾਨ ਹੈਗਾ ਵਾ। ਉਹਦੀ ਬੇਅਦਬੀ ਕੀਤੀ ਗਈ ਹੈ ਮੰਦਰ ਨੂੰ ਹਟਾਉਣ ਵਾਸਤੇ। ਹੋਰ ਵੀ ਬੇਹੁਰਮਤੀਆਂ ਹੋ ਰਹੀਆਂ ਵਾ। ਅੱਜ ਵੀ ਗੋਲਕ ਦਾ ਹਿਸਾਬ, ਅੱਜ ਵੀ ਜਿਹੜਾ ਗੋਲਕ ਦਾ ਹਿਸਾਬ ਕਿਸੇ ਕੋਲ ਨਹੀਂ ਹੈਗਾ, ਨਾ ਪਤਾ ਲੱਗਦਾ ਗੋਲਕ ਦਾ ਪੁਰਾਣੇ ਟਰਸਟ ਨੂੰ ਲਿਆ ਜਾਂਦਾ ਵਾ, ਨਾ ਪੁਰਾਣੇ ਟਰਸਟ ਨੂੰ ਦਿੱਤਾ ਜਾਂਦਾ ਵਾ। ਮੰਦਰ ਦੀਆਂ ਮੂਰਤੀਆਂ ਦੀ ਵੇਖੋ, ਇਹ ਜਿਹੜੀ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਵਾਂ, ਇਹ ਕਿੱਦਾਂ ਤੋੜੀ ਜਾ ਰਹੀ ਹੈ। ਠੀਕ ਹੈ ਜੀ, ਜਦ ਕਿ ਇਹਦਾ ਕਿਸੇ ਨੂੰ ਵੀ ਲਿਆ ਗਿਆ ਜੀ। ਇਹ ਲਕਸ਼ਮੀ ਨਾਰਾਇਣ ਦਾ ਮੰਦਿਰ ਹੈ ਜੀ, ਇਹਨੂੰ ਵੀ ਇਹਨਾਂ ਨੇ ਤੋੜਿਆ ਵਾ। ਕਿਸੇ ਵੀ ਟਰਸਟ ਨੂੰ ਭਰੋਸੇ ਵਿੱਚ ਨਹੀਂ ਲਿਆ ਗਿਆ। ਇਹਨਾਂ ਨੇ ਆਪਣੀ ਫੇਕ ਕਮੇਟੀ ਬਣਾ ਕੇ, ਜਿਹੜੀ ਆਪਣੀ ਫੇਕ ਕਮੇਟੀ ਬਣਾਈ ਆ, ਉੱਥੇ ਇੱਕ ਹੋਰ ਟਰਸਟ ਕਾਇਮ ਕਰ ਦਿੱਤਾ ਵਾ, ਜਿਹੜਾ ਕਿ ਮੰਦਰ ਦੇ ਨਾਲ ਕੋਈ ਵੀ ਤਅੱਲੁਕ ਵਾਸਤਾ ਨਹੀਂ ਗਾ। ਕਿਉਂਕਿ 2015 ਦੇ ਵਿੱਚ ਜਿਹੜੀਆਂ ਬੇਨਿਯਮੀਆਂ ਹੋਈਆਂ ਸੀਗੀਆਂ, ਉਸ ਤੋਂ ਬਾਅਦ ਬਿੱਲੇ ਨੂੰ ਇਸ ਟਰਸਟ ਵਿੱਚੋਂ ਬਕਾਇਦਾ ਨੋਟਿਸ ਦੇ ਕੇ ਕੱਢ ਦਿੱਤਾ ਗਿਆ ਸੀਗਾ। ਠੀਕ ਹੈ ਜੀ, ਲੇਕਿਨ ਬਿੱਲਾ ਅੱਜ ਵੀ ਉੱਥੇ ਆਪਣੀ ਗੁੰਡਾਗਰਦੀ ਨਾਲ ਉੱਥੇ ਕਾਇਮ ਹੈ, ਮੰਦਰ ਦੇ ਵਿੱਚ ਕਾਇਮ ਹੈ, ਜਦ ਕਿ ਇਹਦਾ ਮੰਦਰ ਦੇ ਨਾਲ ਕੋਈ ਵੀ ਤਅੱਲੁਕ ਵਾਸਤਾ ਨਹੀਂ ਹੈ।
ਸਰ, ਬੇਅਦਬੀਆਂ ਹੋਈਆਂ ਨੇ ਇੰਨੀਆਂ ਹਿੰਦੂ ਸੰਸਥਾਵਾਂ ਤੁਸੀਂ ਨਾਲ ਲੈ ਕੇ ਕੋਈ ਕਦਮ ਨਹੀਂ?
ਬਿਲਕੁਲ ਜੀ, ਬਿਲਕੁਲ ਕੀਤਾ ਜੀ। ਅਸੀਂ ਕਮਿਸ਼ਨਰ ਸਾਹਿਬ ਤੱਕ ਗਏ ਉੱਪਰ ਜੀ। ਅਸੀਂ ਹੋਰ ਵੀ ਕਾਫੀ ਲੈਟਰਾਂ, ਜਿਨ੍ਹਾਂ ਦੇ ਦੱਸਣ ਦੇ ਮੁਤਾਬਕ ਅਸੀਂ ਘੱਟੋ ਘੱਟ 50 ਜਿਹੜੀਆਂ ਲੈਟਰਸ ਨੇ ਨਾ ਉੱਪਰ ਪਾ ਚੁੱਕੇ ਹਾਂ ਕਿ ਇੱਥੇ ਮੰਦਰ ਦੀ ਬੇਅਦਬੀ ਹੁੰਦੀ ਆ, ਇਹ ਬਿਨਾਂ ਮਤਲਬ ਤੋਂ ਇੱਥੇ ਕੇਸ ਅੜਿਆ ਵਾ। ਠੀਕ ਹੈ, ਇਹਦੇ ਉੱਪਰ ਕੇਸ ਵੀ ਕੀਤੇ ਗਿਆ ਮੰਦਰ ਚੋਂ ਬਾਹਰ ਕੱਢਣ ਵਾਸਤੇ। ਠੀਕ ਹੈ ਜੀ, ਉਹ ਵੀ ਚੱਲਦੇ ਪਏ ਨੇ, ਜਿਹਦੇ ਵਿੱਚ ਨੇ ਆਪਣੇ ਆਪ ਨੂੰ ਕੀਤਾ ਵਾ।
ਵਕੀਲ ਸਾਹਿਬ, ਮੰਦਰ ਦੀ ਗੋਲਕ ਦੀ ਲੜਾਈ ਆ ਜਾਂ ਮੰਦਰ ਦੀ ਲੜਾਈ ਆ? ਸਾਫ਼ ਕਰਿਓ।
ਨਹੀਂ ਜੀ, ਮੰਦਰ ਦੀ ਗੋਲਕ ਦੀ ਕੋਈ ਲੜਾਈ ਨਹੀਂ ਹੈਗੀ। ਮੰਦਰ ਦੀ ਲੜਾਈ ਹੈਗੀ ਆ ਕਿ ਮੰਦਰ ਦਾ ਜਿਹੜਾ ਪ੍ਰਾਈਵੇਟ ਮੰਦਰ ਹੈਗਾ ਵਾ, ਪ੍ਰਾਈਵੇਟ ਜਗ੍ਹਾ ਵਾ, ਉਹ ਆਪਣਾ ਟਰਸਟ ਬਣਾ ਕੇ ਉੱਥੇ ਆਪਣੀ ਕਿੱਦਾਂ ਹਕੂਮਤ ਚਲਾ ਸਕਦਾ ਜੀ, ਜਦ ਕਿ ਉਹਨੇ ਕਿਸੇ ਨੂੰ ਵੀ ਕੌਨਫੀਡੈਂਸ ਲਾਇਆ, ਆਪਣੇ ਫੇਕ ਬੰਦੇ ਖੜੇ ਕਰਕੇ ਤੇ ਉਹਨੇ ਸਾਰਾ ਮੰਦਰ ਬਣਾ ਲਿਆ ਜੀ ਉੱਥੇ।
ਲੱਗਦਾ ਕਿ ਜਿਨ੍ਹਾਂ ਦੀ ਜਗ੍ਹਾ ਵਾ ਉਹਨੂੰ ਬਾਹਰ ਕੱਢਿਆ ਗਿਆ।
ਬਿਲਕੁਲ ਜੀ, ਬਿਲਕੁਲ, ਇਹਨਾਂ ਦਾ ਧੱਕਾ ਹੋ ਰਿਹਾ, ਇਹਨਾਂ ਨਿਆਂ ਹੋ ਰਿਹਾ। ਔਰ ਮੈਂ ਸਭ ਤੋਂ ਪਹਿਲਾਂ ਬਿਲਕੁਲ ਜੀ, ਸਾਰੇ ਡਾਕੂਮੈਂਟ ਹੈਗੇ ਜੀ, ਸਾਰੇ ਡਾਕੂਮੈਂਟ ਹੈਗੇ ਆ।
ਡਾਕੂਮੈਂਟ ਹੈਗੇ ਜੀ ਜਿਹੜੇ?
ਪਿੱਛੇ ਜਿਹੇ ਵੀ ਕੇਸ ਚੱਲਿਆ ਸੀਗਾ ਅੰਮ੍ਰਿਤਸਰ ਦੇ ਵਿੱਚ, ਡੀਸੀ ਸਾਹਿਬ ਕੋਲ ਗਏ ਸੀਗੇ ਉੱਥੇ, ਇਹਨਾਂ ਨੇ ਕਿਹਾ ਸੀਗਾ ਸਾਨੂੰ ਕੋਈ ਕਾਗਜ਼ ਲੈ ਕੇ ਆਵੇ ਆਪਣੇ, ਇਹਦੇ ਕੋਈ ਕਾਗਜ਼ ਨਹੀਂ ਹੈਗਾ, ਉਹਦੇ ਸਾਡੇ ਕੋਲ ਰਿਟਨ ਪ੍ਰੂਫ ਹੈਗਾ। ਉਹਨੇ ਕਿਹਾ ਕਿ ਬਿੱਲਾ ਆਪਣੇ ਕਾਗਜ਼ ਕੋਈ ਲੈ ਕੇ ਆਇਆ।
ਹੁਣ ਵੀ ਕੋਈ ਲੈਟਰ ਦਿੱਤੀ ਗਈ ਪ੍ਰਸ਼ਾਸਨ ਨੂੰ?
ਬਿਲਕੁਲ ਜੀ, ਤਾਜ਼ਾ ਲੈਟਰ ਦਿੱਤ ਕੇ ਆਏ ਆ, 15 ਦਿਨ ਪਹਿਲਾਂ ਦੇ ਕੇ ਆਏ ਆ, ਲੇਕਿਨ ਐਸਐਚਓ ਸਾਹਿਬ ਨੂੰ ਇੱਥੇ ਵੀ, ਠੀਕ ਹੈ ਜੀ, ਲੇਕਿਨ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੇ ਕੋਈ ਕਾਰਵਾਈ ਨਹੀਂ ਹੁੰਦੀ, ਅਗਲਾ ਕਦਮ ਕੀ ਹੋਊਗਾ?
ਅਗਲਾ ਕਦਮ ਦੇਖੋ ਜੀ, ਮੈਂ ਤੁਹਾਨੂੰ ਇਸ ਤੋਂ ਪਹਿਲਾਂ ਦੱਸਾਂਗਾ ਕਿ ਇਹਦੇ ਵਿੱਚ ਅਸੀਂ ਗੁਰਬਾਜ ਜੀ ਨੂੰ ਆਪਣਾ ਇਸ ਕਮੇਟੀ ਤੇ ਬਣੀ ਆ ਜਿਹੜੀ ਆ, ਗੁਰਬਾਜ ਜੀ ਨੂੰ ਪ੍ਰਧਾਨ ਬਣਾਇਆ ਜੀ ਇੱਥੇ ਇਸ ਕਮੇਟੀ ਦਾ। ਠੀਕ ਹੈ ਜੀ, ਇਹਨਾਂ ਦੇ ਨਾਲ ਬੈਠ ਕੇ ਅਗਲਾ ਪ੍ਰੋਗਰਾਮ ਲਿਖਿਆ ਜਾਏਗਾ, ਕਿਸ ਤਰ੍ਹਾਂ ਲਿਖਿਆ ਜਾਏਗਾ, ਆਪਾਂ ਕੀ ਕਰਨਾ ਹੋਏਗਾ, ਇਹ ਵੀ ਪ੍ਰੈਸ ਕਾਨਫਰੰਸ ਆਪਾਂ ਨੂੰ ਦੱਸ ਦਿੱਤਾ ਜਾਏਗਾ ਸਾਨੂੰ ਕਿੱਦਾਂ ਕਰਾਂਗੇ ਆਪਾਂ ਕਮੇਟੀ ਦਾ। ਤੇ ਮੈਂ ਅੱਜ ਬਾਗਲਾ ਦੇ ਵਿੱਚ ਜਿਹੜੇ ਗੁਰਬਾਜ ਜੀ ਨਵੇਂ ਪ੍ਰਧਾਨ ਬਣੇ ਆ, ਜਿਹੜੀ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ, ਮੈਂ ਉਹਨਾਂ ਬਾਰੇ ਕੁਝ ਇਹਨਾਂ ਨੂੰ ਕਹਾਂਗਾ ਕਿ ਚੰਦ ਲਫ਼ਜ਼ ਕਹਿਣ, ਤੇ ਮੈਂ ਥੋੜ੍ਹੀ ਜਿਹੀਆਂ ਗੱਲਾਂ ਹੋਰ ਤੁਹਾਨੂੰ ਦੱਸਣਾ ਚਾਹਾਂਗਾ ਇਸ ਤੋਂ ਬਾਅਦ।
ਗੁਰਬਾਜ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਹਾਂ ਕਿ ਜੋ ਸਾਨੂੰ ਜ਼ਿੰਮੇਵਾਰੀ ਬਾਗਲਾ ਟਰਸਟ ਵੱਲੋਂ ਔਰ ਨਾਲ ਚੇਅਰਮੈਨ ਸੰਘ ਸਾਹਿਬ ਵੱਲੋਂ ਮਿਲੀ ਹੈ, ਉਹਨਾਂ ਨੂੰ ਬਖੂਬੀ ਨਿਭਾਇਆ ਜਾਊਗਾ। ਸਾਨੂੰ ਕੁਝ ਪਤਾ ਲੱਗਾ ਇਹਨਾਂ ਜੋ ਜੋ ਸਾਨੂੰ ਦੱਸਿਆ ਵੀ ਮੰਦਿਰ ਦੇ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਹੋ ਰਿਹਾ ਹੈ, ਜੋ ਪਰੇਸ਼ਾਨੀਆਂ ਆ ਰਹੀਆਂ ਨੇ, ਮੰਦਿਰ ਤੋੜਿਆ ਜਾਂ ਹੋਰ ਆਈ ਹੈ, ਸਾਨੂੰ ਕੁਝ ਸਮੇਂ ਤੋਂ ਪਤਾ ਲੱਗਾ ਤੇ ਅਸੀਂ ਉਹਦੇ ਬਾਰੇ ਜਾਣਕਾਰੀ ਲਈ ਹੈ। ਤੇ ਸਾਨੂੰ ਇਹਨਾਂ ਨੇ ਕਿਹਾ ਵੀ ਜ਼ਿੰਮੇਵਾਰੀ ਸਾਡੀ ਇੱਕ ਕਮੇਟੀ ਹੈ ਜੀ, ਜਿਹਦੇ ਵਿੱਚ ਬਲਰਾਜ ਸਿੰਘ ਬੱਲਾ ਜੀ ਤੇ ਹੋਰ ਸਾਰੀ ਸੰਗਤ ਪਿੱਛੇ ਬੈਠੀ, ਆਪਣੇ ਨਾਲ ਸਾਰੇ ਵੀਰ ਖੜੇ ਨੇ। ਉਹ ਸਾਡੀ ਇੱਕ ਕਮੇਟੀ ਹੈ, ਇਹਨਾਂ ਨੇ ਸਾਨੂੰ ਸੌਂਪਿਆ ਕਿ ਸਾਰੀ ਕਮੇਟੀ ਦੇ ਵਿੱਚ ਸਾਰੇ ਵੀਰ ਸਾਡੇ ਨਾਲ ਇਕੱਠੇ ਹੋ ਕੇ ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ। ਜਿੱਥੇ ਸਾਨੂੰ ਪਤਾ ਲੱਗਦਾ ਵੀ ਕੋਈ ਗਲਤ ਕੰਮ ਹੁੰਦਾ ਮੰਦਿਰ ਦੇ ਵਿੱਚ ਜਾਂ ਕੋਈ ਵੀ ਧਾਰਮਿਕ ਸਥਾਨ ਸਾਡਾ ਸਾਰਿਆਂ ਦਾ ਸਾਂਝਾ ਹੈ। ਸਾਡੇ ਗੁਰੂ ਸਾਹਿਬ ਨੇ ਇਹੋ ਸਿਖਾਇਆ ਹੈ ਕਿ ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਜਿੱਥੇ ਵੀ ਲੋੜ ਪੈਂਦੀ ਹੈ, ਜੋ ਵੀ ਲੋੜ ਪੈਂਦੀ ਹੈ, ਅਸੀਂ ਇਹਨਾਂ ਦੇ ਨਾਲ ਖੜੇ। ਹੁਣ ਅਗਲਾ ਕਦਮ ਜਿਹੜਾ ਹੈ ਉਹਦਾ ਬਾਅਦ ਵਿੱਚ ਅਸੀਂ ਡਿਸਕਸ ਕਰਕੇ ਸਾਰੇ ਜਾਣੇ ਤੇ ਉਹ ਅਗਲਾ ਕਦਮ ਚੁੱਕਾਂਗੇ। ਬਾਕੀ ਤੁਹਾਨੂੰ ਬਾਗਲਾ ਸਾਹਿਬ ਟਰਸਟ ਦੇ
ਤੁਹਾਨੂੰ ਜ਼ਿੰਮੇਵਾਰੀ ਮੰਦਰ ਦੀ ਮਿਲੀ ਆ।
ਹਾਂਜੀ।
ਤੁਸੀਂ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕਰੋਗੇ ਜੀ ਮਿਲੇ?
ਹਾਂਜੀ, ਮੰਗ ਕਰਾਂਗੇ ਸਰ। ਹਾਲੇ ਮਿਲਿਆ, ਸਾਰਿਆਂ ਨੂੰ ਮਿਲਿਆ, ਹੁਣ ਦੁਬਾਰਾ ਇੱਕ ਵਾਰੀ ਫੇਰ ਸਰ ਉਹਨਾਂ ਨੂੰ ਮਿਲ ਕੇ ਉਸ ਤੋਂ ਬਾਅਦ ਵੇਖਾਂਗੇ ਸਰ ਕੀ ਕਹਿੰਦੇ ਆ, ਤੇ ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਤੇ ਜੋ ਬਣਦੀ ਕਾਰਵਾਈ ਹੈ ਇੱਥੇ ਕਰਵਾਈ ਜਾਊਗੀ। ਠੀਕ ਹੈ ਜੀ। ਜੇ ਕੋਈ ਵਧੀਕੀ ਕਰਦਾ ਜਾਂ ਕੋਈ ਪਰੇਸ਼ਾਨੀ ਆਉਂਦੀ ਆ ਤੇ ਉਹਦਾ ਜ਼ਿੰਮੇਵਾਰ ਇਹ ਆਪ ਹੋਊਗਾ, ਕਿਉਂਕਿ ਇਹ ਕਾਫੀ ਸਮੇਂ ਤੋਂ ਦੋ ਦੋ ਤਿੰਨ ਤਿੰਨ ਵੀਡੀਓ ਪਾ ਰਿਹਾ ਹੈ ਤੇ ਸ਼ਰਾਰਤੀ ਅਨਸਰ ਦੱਸਦਾ ਹੈ, ਸ਼ਰਾਰਤੀ ਅਨਸਰ ਦੱਸਦਾ, ਕਦੀ ਕੁਝ ਦੱਸਦਾ ਹੈ, ਖੰਡਾ ਤੇ ਡੰਡੇ ਨਾਲ ਕਰਦਾ ਹੈ। ਬਾਗਲਾ ਟਰਸਟ ਦੇ ਜਿਹੜੇ ਚੇਅਰਮੈਨ ਸਾਹਿਬ ਸਾਡੇ ਕੋਲ ਬੈਠੇ ਨੇ, ਇਹਨਾਂ ਨੇ ਮੈਨੂੰ ਸਾਰੇ ਕਾਗਜ਼ ਪੱਤਰ ਵਿਖਾਏ, ਸਾਡੀ ਸਾਰੀ ਕਮੇਟੀ ਨੂੰ ਵਿਖਾਏ। ਬਲਰਾਜ ਸਿੰਘ ਬੱਲਾ ਜੀ ਬੈਠੇ, ਸਾਰੇ ਵੀਰ ਬੈਠੇ ਨੇ ਮਾਨਯੋਗ, ਇਹਨਾਂ ਸਾਰਿਆਂ ਨੂੰ ਪਤਾ ਹੈ ਕਿ ਉਹਦੇ ਵਿੱਚ ਇਹਨਾਂ ਨੇ ਸਾਰੇ ਕਾਗਜ਼ ਆ, ਉਹ ਕਾਗਜ਼ਾਂ ਦੇ ਅਧੀਨ ਤੇ ਧਾਰ ਦੇ ਉੱਤੇ ਅਸੀਂ ਆ ਸਾਰਾ ਮਾਮਲਾ ਜਾਰੀ ਰੱਖਿਆ ਵਾ। ਉਸ ਤੋਂ ਬਾਅਦ ਅਸੀਂ ਇਹ ਕਦਮ ਚੁੱਕਿਆ ਵੀ ਚਲੋ ਯਾਰ ਇਹ ਧਾਰਮਿਕ ਸਥਾਨ ਹੈ, ਇਹਦੇ ਬਾਰੇ ਅਸੀਂ ਕੋਈ ਸੋਚਿਆ ਜਾਵੇ ਕਿ ਇਹ ਸਾਡਾ ਸਾਰਾ ਸਾਂਝਾ, ਸਾਡੇ ਗੁਰੂ ਸਾਹਿਬ ਨੇ ਵੀ ਇਹ ਵੀ ਸਮਝਾਇਆ ਕਿ ਆਪਾਂ ਸਾਰਿਆਂ ਦੇ ਨਾਲ ਖੜੇ ਆ ਤੇ ਖੜੇ ਰਵਾਂਗੇ। ਮੇਰੀ ਇਹੋ ਅਪੀਲ ਆ ਸਾਰੀ ਸੰਗਤ ਨੂੰ ਕਿ ਤੁਸੀਂ ਸਾਡਾ ਸਾਥ ਦੇਣਾ ਹੈ। ਜੇ ਅਸੀਂ ਗਲਤ ਆ ਤੇ ਸਾਨੂੰ ਤੁਸੀਂ ਕਮੈਂਟਾਂ ਦੇ ਵਿੱਚ ਜਾਂ ਕਿਸੇ ਦੇ ਵਿੱਚ ਵੀ ਰੂਪੀ ਤੁਹਾਨੂੰ ਦੱਸ ਸਕਦੇ ਜੇ, ਤੇ ਤੁਸੀਂ ਸਾਡਾ ਸਾਥ, ਸੰਗਤ ਸਾਡਾ ਸਾਥ ਦੇਵੇ। ਜੋ ਬਣਦੀ ਕਾਰਵਾਈ ਹੈ, ਜੋ ਬਣਦਾ ਤੁਸੀਂ ਚਾਹੁੰਦੇ ਜੇ, ਸੰਗਤ ਦੇ ਥਰੂ ਅਸੀਂ ਉਹ ਕਾਰਵਾਈ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ।
ਹਾਂਜੀ ਸਰ, ਆਪਣਾ ਨਾਮ ਦੱਸ ਜੀ।
ਮੇਰਾ ਨਾਮ ਬਲਵਿੰਦਰ ਸਿੰਘ ਬਿੱਲਾ ਜੀ, ਮੈਂ ਚੇਅਰਮੈਨ ਹਾਂ ਸਨਾਤਨ ਧਰਮ ਸਭਾ ਸ਼੍ਰੀ ਮੰਦਰ ਸੁੱਕਾ ਤਲਾਬ।
ਇਹ ਕਦੋਂ ਦਾ ਤੁਸੀਂ ਪ੍ਰਧਾਨ ਇੱਥੇ ਬਣੇ ਹੋ?
ਮੈਂ 2005 ਦੇ ਵਿੱਚ ਇੱਥੇ ਆਇਆ ਤੇ ਉਸ ਤੋਂ ਪਹਿਲਾਂ 10 ਸਾਲ ਹੋ ਗਏ ਇਸ ਮੰਦਿਰ ਦੇ ਵਿੱਚ ਪਹਿਲਾਂ ਵੀ ਮੈਂ ਰੂਟੀਨ ਦੇ ਨਾਲ ਆਂਦਾ ਸੀ।
ਤੇ ਕਿਹਨਾਂ ਵੱਲੋਂ ਤੁਹਾਨੂੰ ਪ੍ਰਧਾਨ ਬਣਾਇਆ ਗਿਆ?
ਸਰ, ਇਸ ਜਗ੍ਹਾ ਦੇ ਵਿੱਚ ਗੋਪਾਲ ਕਿਸ਼ਨ ਬਾਗਲਾ, ਓਮ ਦੱਤ, ਅਮਿਤ ਸ਼ਰਮਾ, ਇਹ ਬੰਦਿਆਂ ਨੇ ਇੱਥੇ ਜੋ ਪਹਿਲਾਂ ਪਹਿਲਾਂ ਤੋਂ ਡਾਕਟਰ ਅਸ਼ੋਕ ਸ਼ਰਮਾ, ਸੁਰਿੰਦਰ ਕੁਮਾਰ ਗੋਲਡੀ, ਬਾਊ ਸ਼ਾਮ ਲਾਲ, ਅਸ਼ਵਨੀ ਠਾਕੁਰ, ਇਹਨਾਂ ਦੀ ਰਜਿਸਟਰਡ ਬਾਡੀ ਇੱਥੇ ਸੇਵਾ ਕਰਦੀ ਪਈ ਸੀ 2004 ਤੋਂ, ਰਜਿਸਟਰਡ ਬਾਡੀ, ਠੀਕ ਹੈ ਜੀ, 2004 ਤੋਂ। ਤੇ ਉਸ ਤੋਂ ਪਹਿਲਾਂ 10 ਸਾਲ ਹੋ ਗਏ ਉਹ ਸੰਪੂਰਨ ਤੌਰ ਤੇ ਇਸ ਮੰਦਿਰ ਦੇ ਵਿੱਚ ਸੇਵਾ ਕਰਦੇ ਸੀ। ਉਹਨਾਂ ਬੰਦਿਆਂ ਨੂੰ ਕੱਢਣ ਵਾਸਤੇ ਮੈਨੂੰ ਇਸ ਮੰਦਿਰ ਦੇ ਵਿੱਚ ਲਿਆਂਦਾ ਗਿਆ ਸੀ ਗੋਪਾਲ ਕ੍ਰਿਸ਼ਨ ਬਾਗਲਾ ਵੱਲੋਂ। ਪਰ ਜਦੋਂ ਇਸ ਮੰਦਿਰ ਦੇ ਵਿੱਚ ਮੈਂ ਆਇਆ ਤੇ ਗੋਪਾਲ ਕ੍ਰਿਸ਼ਨ ਬਾਗਲਾ ਤੇ ਨਾਲ ਹੀ ਓਮ ਦੱਤ ਤੇ ਨਾਲ ਹੀ ਅਮਿਤ ਬਾਗਲਾ ਦਾ ਜਦੋਂ ਮੈਂ ਗੱਲਾਂ ਸੁਣੀਆਂ ਕਿ ਨਾਲ ਲੱਗਦਾ ਜੋ ਪੁਰਾਤਨ ਸਰੋਵਰ ਹੈ, ਇਹ ਸਾਡੇ ਪਰਿਵਾਰ ਦਾ ਪੁਰਾਤਨ ਪਲਾਟ ਹੈ। ਉਹਨਾਂ ਨੇ ਪਲਾਟ ਕਿਹਾ ਤੇ ਸਰੋਵਰ ਨਹੀਂ ਕਿਹਾ। ਤੇ ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਇਹ ਵੇਚਣਾ ਚਾਹੁੰਦੇ ਹਾਂ, ਤੇ ਉਹਨਾਂ ਦੇ ਮੂੰਹ ਦੇ ਵਿੱਚ ਸਰੋਵਰ ਨਿਕਲ ਗਿਆ। ਤੇ ਮੈਂ ਉਹਨਾਂ ਨੂੰ ਕਿਹਾ ਵੀ ਇਹ ਸਰੋਵਰ ਪਲਾਟ ਕਿਸ ਤਰ੍ਹਾਂ ਹੋ ਸਕਦਾ ਹੈ? ਫਿਰ ਉਸ ਬੰਦਿਆਂ ਤੋਂ ਮੈਂ ਪਿੱਛੇ ਹੋ ਕੇ ਸਨਾਤਨ ਧਰਮ ਸਭਾ ASR 109 registered body ਦੇ ਨਾਲ ਮੈਂ ਮਿਲ ਕੇ ਸੇਵਾ, ਕਿਉਂਕਿ ਪੁਰਾਣੀ ਟਰਸਟ ਜਿਹੜੀ ਗੋਪਾਲ ਹੋਣਾਂ ਰਜਿਸਟਰ ਕਰਾਈ ਸੀ, ਉਹਦੇ ਵਿੱਚ ਵੀ ਬਤੌਰ ਤੌਰ ਮੈਂ ਪ੍ਰਧਾਨ ਸਾਂ, ਬਤੌਰ ਤੌਰ ਤੇ ਇਹਨਾਂ ਦੇ ਮੈਂ ਚੇਅਰਮੈਨ ਅੱਜ ਵੀ ਸੇਵਾ ਕਰ ਰਿਹਾ। ਬਾਕੀ ਸਾਡਾ ਲਕਸ਼, ਸਾਡੀ ਕਮੇਟੀ ਦਾ ਲਕਸ਼, ਜਿਵੇਂ ਕਿ ਪੁਰਾਣੇ ਟਰਸਟੀ ਜਿੰਨੇ ਵੀ ਆਏ ਨੇ, ਮੈਂ ਸਾਰਿਆਂ ਉਹਨਾਂ ਨੂੰ ਬੁਰਾ ਨਹੀਂ ਕਹਿਣਾ ਚਾਹਾਂਗਾ, ਪਰ ਜੇ ਗੱਲ ਕਰ ਲਈਏ ਓਮ ਦੱਤ ਦੀ, ਜੇ ਗੱਲ ਕਰ ਲਈਏ ਪੁਰਾਣੇ ਸਮੇਂ ਦੇ ਵਿੱਚ ਖੰਨੇ ਦੀ, ਪੁਰਾਣੇ ਸਮੇਂ ਦੇ ਵਿੱਚ ਹੋਰ ਵੀ ਕਾਫੀ ਟਰਸਟੀ ਆਏ, ਉਹਨਾਂ ਦਾ ਲਕਸ਼ ਕੀ ਸੀ, ਮੈਂ ਤੁਹਾਨੂੰ ਵਿਦ ਇਨ ਲੈਟਰ ਪੈਡ ਤੇ, ਪੁਰਾਣੇ ਟਰਸਟੀਆਂ ਦੀ ਲੈਟਰ ਪੈਡ ਤੇ ਪ੍ਰੂਫ ਮੈਂ ਦਿਖਾ ਦਵਾਂਗਾ ਜਦੋਂ ਕਹੋਗੇ।
ਪ੍ਰਧਾਨ ਜੀ, ਪਰ ਸਵਾਲ ਹੋਇਆ ਕਿ ਕਹਿੰਦੇ ਕਿ ਬੇਅਦਬੀ ਵੀ ਕੀਤੀ ਗਈ ਹੈ ਜੀ ਇੱਥੇ।
ਸਾਡੇ ਇਲਜ਼ਾਮ ਵੀ ਲਗਾਏ ਆ ਕਿ ਤੁਸੀਂ ਮਲਣਾ ਚਾਹੁੰਦੇ ਹੋ।
ਇੱਕ ਮਿੰਟ, ਮੈਂ ਤੇ ਇਹ ਕਹਿਣਾ ਚਾਹੁੰਦਾ ਕਿ ਮੰਦਿਰ ਦੇ ਵਿੱਚ ਮੂਰਤੀਆਂ ਜੈਪੁਰ ਤੋਂ ਲਿਆ ਕੇ ਰਾਮ ਪਰਿਵਾਰ, ਸ਼ਿਵ ਪਰਿਵਾਰ, ਦੱਖਣ ਮੁਖ ਹਨੂਮਾਨ, ਲਕਸ਼ਮੀ ਨਾਰਾਇਣ, ਰਾਧਾ ਕ੍ਰਿਸ਼ਨ ਜੀ, ਨਵ ਮੂਰਤੀਆਂ 3-3 ਫੁੱਟ ਦੀਆਂ ਸਥਾਪਿਤ ਕੀਤੀਆਂ ਗਈਆਂ। ਇਸ ਮੰਦਿਰ ਦੇ ਵਿੱਚ ਨਾ ਅੱਜ ਤੱਕ ਕਦੀ ਬੇਅਦਬੀ ਹੋਈ ਹੈ ਤੇ ਨਾ ਬਲਵਿੰਦਰ ਸਿੰਘ ਬਿੱਲਾ ਜਾਂ ਪੂਰੀ ਟਰਸਟ ਬਰਦਾਸ਼ਤ ਕਰੇਗੀ।
ਪਰ ਉਹਨਾਂ ਵੱਲੋਂ ਫੋਟੋਆਂ ਦਿਖਾਈਆਂ ਗਈਆਂ ਜਿਹੜੇ ਪਹਿਲੀਆਂ ਮੂਰਤੀਆਂ ਸੀ, ਉਹ ਕਹਿੰਦੇ ਜਿਹੜੀਆਂ ਪੁਰਾਤਨ ਨਾਲ ਲਾਹੀ ਦੀਆਂ, ਉਸ ਚੀਜ਼ ਦੇ ਨਾਲ ਨਹੀਂ ਕੀਤੀਆਂ ਗਈਆਂ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜੇ ਪਹਿਲਾਂ ਰਾਮ ਪਰਿਵਾਰ ਦੀ ਗੱਲ ਕਰ ਲਈਏ, ਸ਼ਿਵ ਪਰਿਵਾਰ ਦੀ ਗੱਲ ਕਰ ਲਈਏ, ਜਿਨ੍ਹਾਂ ਨੇ ਪਰਿਵਾਰਾਂ ਨੇ ਮੂਰਤੀਆਂ ਸਥਾਪਿਤ ਕੀਤੀਆਂ ਸੀ, ਉਹ ਵੀ ਇੱਥੇ ਬੈਠੇ ਨੇ, ਉਹ ਵੀ ਇੱਥੇ ਬੈਠੀਆਂ ਨੇ। ਉਹ ਮੂਰਤੀਆਂ ਫਿਰ ਤੋਂ ਮੰਦਿਰ ਦੇ ਵਿੱਚ ਹੀ ਨੇ। ਇਹਨਾਂ ਨੂੰ ਪੁੱਛਿਆ ਜਾਵੇ ਕਿ ਜਿਹੜੇ ਇਹਨਾਂ ਦੇ ਪਰਿਵਾਰ ਵੱਲੋਂ ਅਚਾਨਕ, ਚਲੋ ਸਾਡੇ ਟਰਸਟੀ ਵੀ ਨੇ, ਸੇਵਾਦਾਰ ਕਮੇਟੀ ਦੇ ਮੈਂਬਰ ਵੀ ਨੇ, ਇਹਨਾਂ ਨੂੰ ਪੁੱਛਿਆ ਜਾਵੇ ਕਿ ਉਹ ਮੂਰਤੀਆਂ ਮੰਦਿਰ ਦੇ ਵਿੱਚ ਹੈ ਕਿ ਨਹੀਂ। ਨਾ ਇਸ ਮੰਦਿਰ ਦੇ ਵਿੱਚ ਮਰਿਆਦਾ ਭੰਗ ਹੋਈ ਤੇ ਨਾ ਹੋਵੇਗੀ। ਬਸ ਸਾਡਾ ਲਕਸ਼ ਇਹੀ ਹੈ, ਸਾਡਾ ਲਕਸ਼ ਇਹੀ ਹੈ ਕਿ ਨਾਲ ਲੱਗਦਾ ਜੋ ਪੁਰਾਤਨ ਸਰੋਵਰ ਹੈ, ਇਸ ਨੂੰ ਵੇਖੋ, 60 ਸਾਲ ਝਗੜਾ ਚੱਲਿਆ। ਓਮ ਦੱਤ ਦੇ ਵੱਲੋਂ ਸ਼ਰੇਆਮ ਲੈਟਰ ਪੈਡ ਤੇ ਲਿਖ ਕੇ ਇਸ ਸਰੋਵਰ ਨੂੰ ਵੇਚਿਆ ਗਿਆ ਕਿ ਜਨਤਾ ਜੇ ਬਾਈ ਚਾਂਸ ਪੁੱਛੇਗੀ ਤੇ ਅਸੀਂ ਜਵਾਬ ਦੇਵਾਂਗੇ ਕਿ ਅਸੀਂ ਸਰੋਵਰ ਕਿਸ ਤਰ੍ਹਾਂ ਵੇਚਿਆ।
3 ਲੱਖ ਦਾ ਆਰੋਪ ਤੁਹਾਡਾ ਲੱਗ ਰਿਹਾ ਕਿ ਤੁਸੀਂ ਸੰਸਥਾ ਤੋਂ ਬਗੈਰ 3 ਲੱਖ ਰੁਪਏ ਕਢਾਇਆ।
ਜੀ, ਜੇ ਅੱਜ ਤੱਕ ਕੋਈ ਬੰਦਾ ਸਾਬਤ ਕਰ ਦੇਵੇ, ਮੈਂ ਚੌਥਾ ਥੰਮ੍ਹ ਹੈ ਮੀਡੀਆ, ਮੀਡੀਆ ਦੇ ਮਾਧਿਅਮ ਦੇ ਨਾਲ ਕਹਿਣਾ ਚਾਹੁੰਦਾ ਹੈ, ਮੈਂ ਇੱਕ ਅੰਮ੍ਰਿਤਧਾਰੀ ਹੋਣ ਦੇ ਨਾਤੇ, ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੋਣ ਦੇ ਨਾਤੇ, ਇੱਕ ਚੰਗਾ ਇਨਸਾਨ ਹੋਣ ਦੇ ਨਾਤੇ, ਇਹ ਗੱਲ ਜੇ ਕੋਈ ਸਾਬਤ ਕਰੇ ਵੀ ਬਲਵਿੰਦਰ ਸਿੰਘ ਬਿੱਲੇ ਨੇ ਕਿਤੋਂ 3 ਲੱਖ ਰੁਪਈਆ ਕਢਾ ਕੇ ਕਿਸੇ ਗਲਤ ਜਗ੍ਹਾ ਤੇ ਵਰਤਿਆ ਹੈ ਜਾਂ ਨਜਾਇਜ਼ ਦੁਰਵਰਤੋਂ ਕੀਤੀ ਹੈ, ਮੈਂ ਕਹਿਣਾ ਚਾਹੁੰਦਾ ਹੈ ਕਿ 10 ਸਾਲਾਂ ਦੇ ਵਿੱਚ ਮੈਂ 50 ਲੱਖ ਰੁਪਏ ਦਾ ਹਿਸਾਬ ਦੇਣ ਨੂੰ ਤਿਆਰ ਹਾਂ। ਤੇ ਜੇ ਗੋਪਾਲ ਕ੍ਰਿਸ਼ਨ ਬਾਗਲਾ, ਜੇ ਓਮ ਦੱਤ ਕਹਿੰਦਾ ਕਿ ਪਿਛਲੇ 50 ਸਾਲਾਂ ਤੋਂ ਮਾਲਕੀ ਇਸ ਮੰਦਿਰ ਦੀ ਸਾਡੀ ਹੈ, ਤੇ ਮੈਂ ਕਹਿਣਾ ਚਾਹੁੰਦਾ ਕਿ ਉਹ ਪਿਛਲੇ 50 ਸਾਲਾਂ ਦਾ ਹਿਸਾਬ, ਗੋਲਕਾਂ ਦਾ ਹਿਸਾਬ, ਮੰਦਿਰ ਦੇ ਚੜ੍ਹਾਵੇ ਦਾ ਹਿਸਾਬ ਦੇ ਦੇਣ, ਮੈਂ ਸਵੇਰੇ ਹੀ ਪ੍ਰਧਾਨਗੀ ਛੱਡ ਦਵਾਂਗਾ।
ਉਹ ਕਹਿੰਦੇ ਕਿ ਪ੍ਰਧਾਨਗੀ ਇਹਨਾਂ ਤੋਂ ਲਾਹਿਆ ਗਿਆ, ਜਿਹੜੀ ਸੰਸਥਾ ਬਣਾਈ ਗਈ ਸੀ, ਸਾਡਾ ਪ੍ਰਧਾਨ ਉਹਨਾਂ ਨੇ ਨਵਾਂ ਚੁਣ ਲਿਆ।
ਮੇਰੀ ਇੱਕ ਗੱਲ ਸੁਣੋ, ਮੇਰੇ ਤੋਂ ਬਾਅਦ 10 ਸਾਲ ਹੋ ਗਏ, ਕੋਰਟ ਦੇ ਵਿੱਚ ਗੋਪਾਲ ਕ੍ਰਿਸ਼ਨ ਬਾਗਲਾ ਨੇ ਕੇਸ ਕੀਤਾ ਸੀ ਇਸ ਟਰਸਟ ਨੂੰ ਭੰਗ ਕਰਨ ਵਾਸਤੇ। ਬਾਇੱਜ਼ਤ ਅਸੀਂ ਜਿੱਤ ਗਏ ਆ। ਅਮਿਤ ਬਾਗਲਾ ਦਾ ਕੇਸ ਬਾਇੱਜ਼ਤ ਸਰੋਵਰ ਦਾ ਅਸੀਂ ਜਿੱਤ ਗਏ ਆ। 10 ਟਰਸਟਾਂ ਗੋਪਾਲ ਨੇ ਬਣਾਈਆਂ ਤੇ 10 ਸੰਗਤ ਨੇ ਭਜਾਈਆਂ, ਕਿਉਂਕਿ ਮੰਦਿਰ ਦੇ ਵਿੱਚ ਨਿਰਮਾਣ ਕਾਰਜ ਹੋ ਰਿਹਾ ਹੈ, ਹੋਵੇਗਾ। ਉਹਦਾ ਲਕਸ਼ ਹੈ ਮੰਦਿਰ ਨੂੰ ਵੇਚਣਾ, ਉਹਦਾ ਲਕਸ਼ ਹੈ ਸਰੋਵਰ ਨੂੰ ਵੇਚਣਾ। ਨਾ ਵੇਚਣ ਦਿੱਤਾ ਜਾਵੇਗਾ ਤੇ ਨਾ ਹਿੰਦੂ ਸਿੱਖ ਭਾਈਚਾਰੇ ਦੀ ਮਿਸਾਲ ਇਹ ਮੰਦਿਰ ਤੇ ਹਮੇਸ਼ਾ ਹੀ ਰਹੇਗਾ।